ਹਲੇ ਵੀ ਕਈ ਕਿਸਾਨ ਪਰੇਸ਼ਾਨ ਹੈਗੇ ਆ। ਸਤਲੁਜ ਦੀ ਵੱਡੀ ਮਾਰ ਫਿਰੋਜ਼ਪੁਰ ਦੇ ਇਲਾਕੇ ਨੂੰ ਵੱਜੀ ਸੀ। ਸਤਲੁਜ ਦੇ ਨਾਲ ਅ, ਕਈ ਪੈਲੀਆਂ ਜਿਹੜੀਆਂ ਉਹ ਖਰਾਬ ਹੋ ਗਈਆਂ, ਕਈ ਏਕੜ ਫਸਲ ਅ, ਜਿਹੜੀ ਆ ਉਹ ਖਰਾਬ ਹੋ ਗਈ ਸੀਗੀ। ਜ਼ਮੀਨਾਂ ਦੇ ਵਿੱਚ ਕਈ ਕਈ ਫੁੱਟ ਜਿਹੜੀ ਆ ਰੇਤ ਆ, ਮਿੱਟੀ ਆ, ਉਹ ਆ ਗਈ ਹੈਗੀ ਸੀ। ਹਾਲਾਂਕਿ ਸਰਕਾਰ ਨੇ ਕਿਹਾ ਹੈਗਾ ਕਿ ਆਪਣੇ ਖੇਤ 'ਚ ਤੁਸੀਂ ਰੇਤ ਜਿਹੜੀ ਹੈ ਉਹ ਕੱਢ ਸਕਦੇ ਹੈਗੇ ਹੋ, ਅ, ਪਰ ਹਲੇ ਵੀ ਕਈ ਕਿਸਾਨ ਪਰੇਸ਼ਾਨ ਹੈ ਕਿਉਂਕਿ ਕਈ ਕਈ ਫੁੱਟ ਜਿਹੜੀ ਰੇਤ ਹੈ ਉਹ ਪੈਲੀ ਦੇ ਵਿੱਚ ਹੈਗੀ ਹੈ, ਜਿਹਦੇ ਕਰਕੇ ਉਹ ਅਗਲੀ ਫਸਲ ਬੀਜਣ ਦੇ ਵਿੱਚ ਦੇਰੀ ਹੋ ਰਹੀ ਹੈ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਕਈ ਟਰੈਕਟਰ ਜਿਹੜੇ ਨੇ ਉਹ ਲੱਗੇ ਹੋਏ ਆ। ਇਸ ਪਾਸੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਅ, ਟਰੈਕਟਰ ਜਿਹੜੇ ਨੇ ਉਹ ਲੱਗੇ ਹੋਏ ਆ ਔਰ ਅ, ਜ਼ਮੀਨ ਨੂੰ ਪੱਧਰ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਤੇ ਫਿਰੋਜ਼ਪੁਰ ਦਾ ਇਲਾਕਾ ਹੈਗਾ ਔਰ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਇਹ ਕੰਮ ਚੱਲ ਰਿਹਾ ਹੈਗਾ। ਹਾਲਾਂਕਿ ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਅ, ਮਾਨ ਸਿੰਘ ਕਿਲੀ, ਅ, ਯੂਥ ਪ੍ਰਧਾਨ ਮਿਸਲ ਸਤਲੁਜ।
ਅ, ਅ, ਕਿਲੀ ਸਾਹਿਬ, ਕਿੰਨਾ ਕੁ ਟਾਈਮ ਲੱਗੇਗਾ? ਹੱਲੇ ਵੀ ਕਿਸਾਨ ਜਿਹੜੀ ਅਗਲੀ ਫਸਲ ਜਿਹੜੀ ਹੈ ਬੀਜਣ ਦੇ ਵਿੱਚ ਹਲੇ ਦੇਰੀ ਹੋ ਰਹੀ ਹੈ।
ਨਹੀਂ ਦੇਖੋ, ਇਹ ਨਾ ਰੇਤਾ ਪੰਜ ਪੰਜ ਛੇ ਛੇ ਫੁੱਟ ਇੱਥੇ ਰੇਤਾ ਚੜੀ ਆ, ਤਾਂ ਇਹਦੇ ਕਰਕੇ ਹਜੇ ਟਾਈਮ ਤਾਂ ਲੱਗਣਾ ਹੀ ਆ। ਹਜੇ ਦਸ ਟਰੈਕਟਰ ਜਿਹੜੇ ਅਸੀਂ ਹੁਣ ਇੱਥੇ ਚੱਲ ਰਹੇ ਆ ਪਰਸੋਂ ਤੋਂ, ਤਾਂ ਕੋਸ਼ਿਸ਼ ਹੈਗੀ ਆ ਵੀ ਜਿੰਨਾ ਜਲਦੀ ਹੋ ਸਕੇ, ਪਰ ਕੰਮ ਕਾਫੀ ਹੋਣ ਕਰਕੇ, ਰੇਤਾ ਜ਼ਿਆਦਾ ਹੋਣ ਕਰਕੇ ਤਾਂ ਹਜੇ ਟਾਈਮ ਤਾਂ ਲੱਗੇਗਾ ਹੀ।
ਕਿਸਾਨਾਂ ਨੂੰ ਬੜੀ ਵੱਡੀ ਮਾਰ ਪੈਂਦੀ ਹੈ ਇਹ ਵਾਲੀ ਚੀਜ਼ ਦੀ।
ਬਿਲਕੁਲ ਜੀ, ਮਾਰ ਤਾਂ ਤੁਹਾਡੇ ਸਾਹਮਣੇ ਇਹਨਾਂ ਦੇ ਤੇਈ ਦੇ ਵਿੱਚ ਬਹੁਤ ਵਧੀਆ ਇੱਥੇ ਸੋਹਣੀ ਫਸਲ ਸੀਗੀ, ਅਰਬੀ ਇਹਨਾਂ ਦੇ ਬੀਜੀ ਜਿਹੜੀ ਸਾਰੀ ਨੁਕਸਾਨੀ ਗਈ। ਤਾਂ ਦੁਬਾਰਾ ਹੁਣ ਫਿਰ ਜਿਹੜੇ ਇਹਨਾਂ ਦੇ ਝੋਨਾ ਸੀਗਾ, ਜ਼ਿਮੀਂਦਾਰ ਖਰਚਾ ਸਾਰਾ ਕਰ ਚੁੱਕੇ ਹੋਏ ਸੀਗੇ, ਤਾਂ ਦੁਬਾਰਾ ਫਿਰ ਨੁਕਸਾਨਿਆ ਗਿਆ। ਤਾਂ ਸਾਲ ਦੇ ਵਿੱਚ ਮਸਾਂ ਇਹਨਾਂ ਨੇ ਜਿਹੜਾ ਕਰਾ ਕੇ ਅੱਠ ਦਸ ਲੱਖ ਰੁਪਈਆ ਜਿਹੜਾ ਖਰਚਾ ਕਰਕੇ ਜ਼ਮੀਨ ਬਣਾਈ ਸੀ, ਇੱਕ ਅੱਧਾ ਹੀ ਹਜੇ ਸੀਜ਼ਨ ਲੱਗਿਆ ਸੀਗਾ ਤੇ ਦੁਬਾਰਾ ਫਿਰ ਇਹ ਸਾਰਾ ਨੁਕਸਾਨੀ ਗਈ।
ਤਾਂ ਬੜਾ ਔਖਾ ਹੋ ਜਾਂਦਾ ਹੈਗਾ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ।
ਭਾਜੀ ਔਖਾ ਤਾਂ ਫਿਰ ਹੈਗਾ ਹੀ ਹੈ ਜੀ। ਜ਼ਿਮੀਂਦਾਰ ਤਾਂ ਜੇ ਮਤਲਬ ਵੀ ਇੱਕ ਬੂਟਾ ਆਪਾਂ ਉਹ ਝੋਨਾ ਲਵਾਈਦਾ ਤਾਂ ਜੇ ਇੱਕ ਖੱਪਾ ਹੀ ਰਹਿ ਜਾਵੇ ਤੇ ਉਹਨੂੰ ਵੀ ਆਪਾਂ ਦੁਬਾਰਾ ਭਰੀਦਾ। ਔਖਾ ਤਾਂ ਹੈਗਾ ਜੀ ਤੇਈ ਦੇ ਵਿੱਚ ਵੀ।
ਕਿੰਨੇ ਕਿੰਨੇ ਏਕੜ ਜਿਹੜੀ ਹੈ ਜ਼ਮੀਨ ਹੈਗੀ ਹੈ ਔਰ ਕਿੰਨੇ ਕਿੰਨੇ ਫੁੱਟ ਰੇਤ ਹੈਗੀ ਹੈ?
ਇਹ ਜੀ ਘੱਟ ਤੋਂ ਘੱਟ ਵੀ ਮਤਲਬ ਬਾਰਾਂ ਤੋਂ ਪੰਦਰਾਂ ਕਿੱਲੇ ਹੈਗੀ, ਜਿਹਦੇ ਵਿੱਚ ਛੇ ਛੇ ਫੁੱਟ ਰੇਤਾ ਚੜ ਗਈ ਹੈ ਜੀ। ਕੁਛ ਪਿੱਛੇ ਵੀ ਜ਼ਮੀਨ ਹੈਗੀ ਜਿਹਦੇ ਵਿੱਚ ਦੋ ਦੋ ਫੁੱਟ ਤਿੰਨ ਤਿੰਨ ਚੜ ਗਈ ਹੈ, ਤਾਂ ਉਹ ਤਾਂ ਚਲੋ ਅਸੀਂ ਕੋਈ ਹੱਲ ਕਰ ਲਿਆ। ਭਾਜੀ ਹੋਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਡੀਜ਼ਲ ਸਾਨੂੰ ਵਧੀਆ ਦੇ ਕੇ ਗਏ ਆ। ਡੀਜ਼ਲ ਦੇ ਸਦਕਾ ਹੀ ਚਲੋ ਜੇ ਗੱਲ ਕਰਦੇ ਵੀ ਚਲੋ ਇਹਨਾਂ ਨੇ ਬਾਂਹ ਫੜੀ ਆ ਜਾਂ ਐਨ ਆਰ ਆਈ ਵੀਰ ਬਾਹਰੋਂ ਵੀ ਘੱਲਦੇ ਪਏ ਫੰਡ, ਤਾਂ ਉਹਦੇ ਸਹਿਯੋਗ ਦੇ ਉਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਜਿਹੜਾ ਹੱਲ ਹੋ ਗਿਆ, ਕੁਛ ਨਾ ਕੁਛ ਸਾਨੂੰ ਅ, ਸਹਾਇਤਾ ਮਿਲ ਗਈ ਹੈ। ਜੇ ਕਹੀਏ ਕਿ ਅਸੀਂ ਆਪਦੇ ਸ- ਹਿਸਾਬ ਦੇ ਨਾਲ ਇਹਨੂੰ ਪੱਧਰ ਕਰਦੇ ਤਾਂ ਬਹੁਤ ਔਖਾ ਸੀ ਜੀ, ਕਿਉਂਕਿ।
ਅਗਲੀ ਫਸਲ ਹੁਣ ਲੱਗਦਾ ਕਿ ਬੀਜੀ ਜਾਊਗੀ?
ਨਹੀਂ ਜੀ, ਕਣਕ ਤਾਂ ਹੁਣ ਲੇਟ ਹੋ ਗਈ ਜੀ, ਨਹੀਂ ਬੀਜੀ ਜਾਣੀ। ਇਹ ਤਾਂ ਆਉਣ ਵਾਲੇ ਸਮੇਂ ਦਾ ਵਿੱਚ ਜਿਹੜਾ ਝੋਨਾ ਹੈ ਉਹ ਉਹ ਮਤਲਬ ਵੀ ਉਹਨੇ ਚਿਰ ਨੂੰ ਅਸੀਂ ਮਸਾਂ ਹੀ ਕਾਮਯਾਬ ਹੋਵਾਂਗੇ, ਬਣਾਵਾਂਗੇ ਜੀ ਇਹਨੂੰ।
ਇਹ ਜ਼ਮੀਨ ਨੂੰ ਪੱਧਰ ਕਰਨ ਲੱਗਿਆ ਮਿੱਟੀ ਵੀ ਚਾਹੀਦੀ ਹੋਊਗੀ?
ਮਿੱਟੀ ਬਾਹਰੋਂ ਲੈ ਕੇ ਆਵਾਂਗੇ ਜੀ, ਮਿੱਟੀ ਇੱਥੇ ਹੈ ਨਹੀਂ ਜੀ ਨੇੜੇ। ਮਤਲਬ ਵੀ ਸਾਨੂੰ ਇੱਕ ਕਿੱਲੇ ਦਾ ਲੱਖ ਰੁਪਈਆ ਖਰਚਾ ਆਉਣਾ ਜੀ। ਉਹ ਬਾਹਰੋਂ ਮਿੱਟੀ ਲਵਾਂਗੇ ਤੇ ਬਾਹਰੋਂ ਮਿੱਟੀ ਲਿਆ ਕੇ ਇਹਦੇ ਉੱਤੇ ਪਾਵਾਂਗੇ ਤੇ ਫੇਰ ਹੀ ਜਾ ਕੇ ਕੋਈ ਫਸਲ ਹੋਏਗਾ ਜੀ। ਇਹਦੇ 'ਚ ਤਾਂ ਹੁਣ ਆਮ ਆਪਾਂ ਹੀ ਵੇਖ ਲਓ, ਚੱਲਿਆ ਨਹੀਂ ਜਾਂਦਾ ਜੀ ਕੋਰਾ ਰੇਤਾ।
ਤਾਂ ਬਿਲਕੁਲ ਇਹ ਕਿਸਾਨ ਨੇ ਔਰ ਇਹ ਮਦਦ ਕਰ ਰਹੇ ਹੈਗੇ ਆ ਔਰ ਹੱਲੇ ਵੀ ਇਹ ਜ਼ਮੀਨ ਨੂੰ ਪੱਧਰ ਕਰਨ ਲੱਗਿਆ ਬੜਾ ਟਾਈਮ ਲੱਗੂਗਾ।
ਇਹ ਆਪਾਂ ਨੂੰ।
ਅਗਲੀ ਫਸਲ ਇਹਨਾਂ ਦਾ ਕਹਿਣਾ ਕਿ ਹੱਲੇ ਬੀਜੀ ਜਿਹੜੀ ਹੈ ਉਹ ਨਹੀਂ ਜਾਣੀ ਹੈਗੀ, ਕਿਉਂਕਿ ਟਾਈਮ ਜਿਹੜਾ ਉਹ ਲੰਘ ਗਿਆ ਹੈਗਾ। ਪਰ ਹੱਲੇ ਵੀ ਜਿਹੜਾ ਅ, ਟਰੈਕਟਰ ਹੈ ਉਹ ਲੱਗੇ ਹੋਏ ਆ ਤਾਂ ਕਿ ਜ਼ਮੀਨ ਨੂੰ ਪੱਧਰ ਅ, ਕੀਤਾ ਜਾਵੇ ਔਰ ਇੱਥੇ ਖੇਤੀਯੋਗ ਇਹ ਜ਼ਮੀਨ ਨੂੰ ਬਣਾਇਆ ਜਾਵੇ। ਕੈਮਰਾ ਪਰਸਨ ਦੇ ਨਾਲ ਸੋਹਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।